ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਹਨਾਂ ਛੋਟੀਆਂ-ਛੋਟੀਆਂ ਅਣਗਹਿਲੀਆਂ, ਲਾਪਰਵਾਹੀਆਂ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੀਆਂ ਕੁੱਖਾਂ ਉੱਜੜ ਗਈਆਂ, ਕਿੰਨੀਆਂ ਭੈਣਾਂ ਵਿਧਵਾ ਹੋ ਗਈਆਂ ਤੇ ਕਿੰਨੇ ਬੱਚੇ ਅਨਾਥ ਹੋ ਗਏ। ਹੁਣ ਇੱਕ ਫਗਵਾੜੇ ਤੋਂ ਖਬਰ ਸਾਹਮਣੇ ਆ ਰਹੀ ਹੈ ਜੋ ਕਿ Nawanshahr ਦੇ ਨਾਲ ਜੁੜੀ ਹੋਈ ਹੈ। ਦੱਸ ਦਈਏ, ਫਗਵਾੜਾ ਨਜ਼ਦੀਕ ਪੈਂਦੇ ਪਿੰਡ ਲਖਨਪਾਲ ਵਿਖੇ current ਲੱਗਣ ਕਰਕੇ ਇੱਕ ਬਿਜਲੀ ਕਰਮਚਾਰੀ ਦੀ ਮੌਤ ਹੋਣ ਦੀ ਖਬਰ ਸਾਡੇ ਤੱਕ ਪਹੁੰਚੀ ਹੈ। ਦੱਸ ਦਈਏ, ਹਰਿਆਬਾਦ ਸਬ ਸਟੇਸ਼ਨ ਤੇ ਤਾਇਨਾਤ ਇੱਕ ਬਿਜਲੀ ਮੁਲਾਜ਼ਮ ਜੋ ਕਿ ਲਖਨਪਾਲ ਟਰਾਂਸਫਾਰਮ ਤੇ ਕੰਮ ਕਰ ਰਿਹਾ ਸੀਗਾ, ਤਾਂ ਪਿੱਛੋਂ ਅਚਾਨਕ current ਆ ਜਾਂਦਾ ਹੈ, ਜਿਸ ਦੇ ਕਰਕੇ ਲਖਵੀਰ ਸਿੰਘ, ਮ੍ਰਿਤਕ ਲਖਵੀਰ ਜਿਹੜਾ ਹੈ, ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦਾ ਹੈ, ਹੇਠਾਂ ਡਿੱਗ ਜਾਂਦਾ ਹੈ। ਉਸ ਨੂੰ ਪਹਿਲਾਂ ਤਾਂ ਫਗਵਾੜੇ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਜਾਇਆ ਜਾਂਦਾ, ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਜਾਂਦਾ, ਜਿੱਥੇ ਉਸ ਨੂੰ ਬੜੀ ਹੀ ਮੰਦਭਾਗੀ ਗੱਲ ਹੈ ਕਿ ਮ੍ਰਿਤਕ ਕਰਾਰ ਕਰ ਦਿੱਤਾ ਜਾਂਦਾ ਹੈ। ਮੌਕੇ ਤੇ ਮ੍ਰਿਤਕ ਲਖਵੀਰ ਚੁੰਬਰ ਦੇ ਬਾਕੀ ਜਿਹੜੇ ਸਾਥੀ, ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ, ਮਤਲਬ ਲਖਵੀਰ ਆਪਣੇ ਸਾਥੀਆਂ ਦੇ ਨਾਲ, ਸਾਥੀ ਕਰਮਚਾਰੀਆਂ ਦੇ ਨਾਲ ਟਰਾਂਸਫਾਰਮ ਤੇ ਕੰਮ ਕਰ ਰਿਹਾ ਸੀਗਾ ਅਤੇ ਇੱਕਦਮ current ਆ ਜਾਣ ਕਰਕੇ, ਅਚਾਨਕ current ਆ ਜਾਣ ਕੇ ਉਸ ਨੂੰ current ਲੱਗਦਾ ਹੈ, ਜਿਸ ਦੇ ਕਰਕੇ ਉਹ ਹੇਠਾਂ ਡਿੱਗ ਜਾਂਦਾ। ਪਰ ਅਸੀਂ ਸੋਚਦੇ ਹਾਂ, ਬੜੀ ਵਾਰ ਇਹ ਸਵਾਲ ਵੀ ਚੱਕਦੇ ਹਾਂ, ਟੇਕਅਪ ਕਰਦੇ ਹਾਂ ਕਿ ਹੁਣ ਜਿਵੇਂ ਮੌਨਸੂਨ ਮੌਸਮ ਹੈ ਜਾਂ ਚਾਹੇ ਆਮ ਦਿਨਾਂ ਵਿੱਚ ਵੀ ਬਿਜਲੀ ਕਰਮਚਾਰੀਆਂ ਕੋਲ ਪ੍ਰੋਪਰ ਕਿੱਟ ਨਹੀਂ ਹੁੰਦੀ, ਬਿਜਲੀ ਕਰਮਚਾਰੀਆਂ ਕੋਲ ਪ੍ਰੋਪਰ ਸਮਾਨ ਨਹੀਂ ਹੁੰਦਾ, ਉਹਨਾਂ ਦੀ ਸੇਫਟੀ ਲਈ ਕੋਈ ਪ੍ਰਬੰਧ ਨਹੀਂ ਹੁੰਦੇ ਅਤੇ ਇਹ ਜਿਹੜਾ current ਹੈ ਪਿੱਛੋਂ ਅਚਾਨਕ ਕਿਵੇਂ ਆ ਗਿਆ, ਜਦ ਪਤਾ ਸੀਗਾ ਇੱਕ ਕਰਮਚਾਰੀ ਹਾਈਟ ਦੇ ਉੱਤੇ ਬਿਜਲੀ ਦੀਆਂ ਤਾਰਾਂ ਨਾਲ ਕੰਮ ਕਰ ਰਿਹਾ ਹੈ। ਔਰ ਇਹ ਸਵਾਲ ਬਹੁਤ ਵੱਡੇ ਨੇ ਕਿਉਂਕਿ ਕਿਸੇ ਦੀ ਨਿੱਕੀ ਜਿਹੀ ਲਾਪਰਵਾਹੀ, ਅਣਗਹਿਲੀ ਕਰਕੇ ਇੱਕ ਘਰ ਦਾ ਚਿਰਾਗ ਬੁਝ ਗਿਆ, ਘਰ ਮੁੱਧਾ ਪੈ ਗਿਆ। ਉਸਦੇ ਪਰਿਵਾਰ ਬਾਰੇ ਸੋਚਦੇ ਹਾਂ, ਉਸਦੇ ਬੱਚਿਆਂ ਬਾਰੇ ਸੋਚਦੇ ਹੋਏ ਰੌਂਗਟੇ ਖੜੇ ਹੋ ਜਾਂਦੇ ਆ। ਲੇਕਿਨ ਫਿਲਹਾਲ ਦੀ ਘੜੀ ਦੱਸ ਦਈਏ ਕਿ ਮ੍ਰਿਤਕ ਲਖਵੀਰ ਚੁੰਬਰ ਦੀ ਜਿਹੜੀ ਡੈੱਡ ਬੋਡੀ ਆ, ਉਸ ਨੂੰ ਫਗਵਾੜੇ ਦੇ ਸਿਵਲ ਮੁਰਦਾ ਘਰ ਵਿੱਚ ਰੱਖ ਦਿੱਤਾ ਗਿਆ, ਸਿਵਲ ਹਸਪੀਟਲ ਦੇ ਮੁਰਦਾ ਘਰ ਦੇ ਵਿੱਚ ਰੱਖ ਦਿੱਤਾ ਗਿਆ ਅਤੇ ਪੁਲਿਸ ਜਿਹੜੀ ਹੈ ਉਹ ਹਾਦਸੇ ਦੀ ਜਾਂਚ ਕਰ ਰਹੀ ਹੈ। ਪੁਲਿਸ ਜਾਂਚ ਵੀ ਕਰ ਲਵੇਗੀ, ਲੇਕਿਨ ਸਵਾਲ ਫਿਰ ਤੋਂ ਉਹੀ ਹੈ ਕਿ ਜੋ ਜਹਾਨੋਂ ਚਲਾ ਗਿਆ ਉਸਨੇ ਕਦੇ ਮੁੜ ਕੇ ਨਹੀਂ ਆਣਾ। current ਲੱਗਣ ਕਰਕੇ, ਹੇਠਾਂ ਡਿੱਗਣ ਕਰਕੇ ਉਸਦੀ ਮੌਤ ਹੋਈ ਹੈ, ਲੇਕਿਨ ਜਿਹੜਾ current ਸਾਰੀ ਜ਼ਿੰਦਗੀ ਉਸਦੇ ਪਰਿਵਾਰ ਨੂੰ ਲੱਗੇਗਾ, ਉਸਦੇ ਤਾਪ ਚੋਂ ਕਦੇ ਬਾਹਰ ਨਹੀਂ ਆਉਣਗੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਆਪਣਾ?
ਮੇਰਾ ਨਾਮ ਮੋਹਰ ਸਿੰਘ ਆ ਜੀ।
ਹਾਂਜੀ ਸਰ, ਕਿਹੜੇ ਪਿੰਡ ਤੋਂ ਆਪਾਂ?
ਚਾਹਲ ਕਲਾਂ ਤੋਂ।
ਅਤੇ ਸਰ ਅੱਜ ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਸਾਰਾ?
ਮਾਮਲਾ ਮੁੰਡਾ ਇੱਧਰ ਕੰਮ ਕਰਦਾ ਸੀਗਾ, ਬਸ ਉਹਦੇ current ਲੱਗ ਗਿਆ। ਸਾਨੂੰ ਤਾਂ ਬਾਅਦ 'ਚ ਇੱਥੇ ਹਸਪੀਟਲ ਆਏ ਤੇ ਪਤਾ ਚੱਲਿਆ ਵੀ ਕਿ ਆ ਭਾਣਾ ਵਰਤ ਗਿਆ।
ਗਰੀਬ ਪਰਿਵਾਰ ਆ, ਜਿੱਦਾਂ ਵੀ ਹੋ ਸਕੇ, ਜਿੰਨੀ ਵੀ ਹੈਲਪ ਹੋ ਸਕੇ ਗਰੀਬ ਪਰਿਵਾਰ ਦੀ ਕਰਨੀ ਹੈ, ਇਹਦੇ ਨਾਲ ਖੜ੍ਹਨਾ ਚਾਹੀਦਾ ਸਾਰਿਆਂ ਨੂੰ। ਹਾਂਜੀ, ਇਹੀ ਬੇਨਤੀ।
ਕੀ ਨਾਮ ਵਗੈਰਾ ਕੀ ਹੈ ਜੀ ਜਿਹਨੂੰ current ਲੱਗਾ?
ਨਾਮ ਲਖਵੀਰ ਚੁੰਬਰ ਆ ਜੀ, ਚਾਹਲ ਕਲਾਂ ਦਾ ਵਾਸੀ ਆ ਜੀ, ਮੇਰਾ ਚਾਚਾ ਹੀ ਲੱਗਦਾ ਆ।
ਹਾਂਜੀ। ਹਾਂ, ਹਾਂਜੀ।
ਤੇ ਸਾਨੂੰ ਤਾਂ ਜੀ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਕਰਕੇ current ਲੱਗਾ ਹੈ, ਕਿ ਤੁਸੀਂ ਗਾਂਧੀ ਹਸਪੀਟਲ ਆ ਜਾਓ। ਜਦੋਂ ਅਸੀਂ ਪਹੁੰਚੇ ਤਾਂ ਸਾਨੂੰ ਇੱਥੇ ਪਹੁੰਚ ਕੇ ਪਤਾ ਲੱਗਾ ਕਿ ਇੱਦਾਂ ਇੱਦਾਂ ਕਰਕੇ ਖਤਮ ਹੋ ਗਿਆ ਆ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੱਧ ਤੋਂ ਵੱਧ ਪਰਿਵਾਰ ਦੀ ਹੈਲਪ ਕੀਤੀ ਜਾਵੇ ਜੀ। ਗਰੀਬ ਪਰਿਵਾਰ ਆ, ਭਰਾ ਹਾਰਟ ਦਾ ਮਰੀਜ਼ ਆ ਅਤੇ ਫੈਮਿਲੀ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਆ ਜੀ। ਤਾਂ ਕਰਕੇ ਅਸੀਂ ਪ੍ਰਸ਼ਾਸਨ ਤੋਂ ਇਹੀ ਕਹਿੰਦੇ ਹਾਂ ਕਿ ਜਿੰਨੀ ਹੋ ਸਕੇ ਵੱਧ ਤੋਂ ਵੱਧ ਮੰਗ ਕਰੋ, ਸਾਡੀ ਹੈਲਪ ਮੇਰਾ ਨਾਂ ਜੀ ਅਮਰੀਕ ਸਿੰਘ ਆ ਅਤੇ ਮੇਰਾ ਚਾਚਾ ਹੀ ਲੱਗਦੇ ਸੀਗੇ।
ਸਰ, ਆਪਣਾ ਸ਼ੁਭ ਨਾਮ ਕੀ ਹੈ ਅਤੇ ਜਿਹੜਾ ਅਤੇ ਸਰ, ਜਿਹਨਾਂ ਦੀ ਮ੍ਰਿਤੂ ਹੋਈ ਉਹਨਾਂ ਦਾ ਨਾਮ ਵਗੈਰਾ ਕੀ ਹੈ?
ਲਖਵੀਰ ਚੁੰਬਰ,
ਲਖਵੀਰ ਚੌਹਾਨ। ਕਿੱਥੇ ਦੇ ਰਹਿਣ ਵਾਲੇ ਹੈ?
ਚਾਹਲ ਕਲਾਂ ਜੀ,
ਚਾਲ ਕਰਾਂ ਦੇ।
ਹਦੀਆਬਾਦ ਡਿਊਟੀ ਸੀ ਉਹਨਾਂ ਦੀ ਜੀ, ਪ੍ਰਾਈਵੇਟ ਸੀਗੇ।
ਅਤੇ ਕੀ ਸਪਲਾਈ ਵਗੈਰਾ ਪਿੱਛੋਂ ਬੰਦ ਨਹੀਂ ਸੀ ਸਰ? ਕੀ
ਇਹ ਨਾਲ ਮੁੰਡਾ ਜਿਹੜਾ ਸੀਗਾ ਉਹ ਤਾਂ ਸਾਨੂੰ ਇਹੀ ਕਹਿ ਰਿਹਾ ਕਿ ਪਿੱਛੋਂ ਸਪਲਾਈ ਬੰਦ ਸੀਗੀ ਜੀ, ਅਤੇ ਬਾਕੀ ਜਦੋਂ ਇਹ ਕਹਿੰਦੇ ਵੀ ਉਹ ਉੱਪਰ ਚੜ੍ਹ ਚੁੱਕਿਆ ਸੀਗਾ ਅਤੇ ਜਦੋਂ ਇਹ ਚੜ੍ਹਨ ਲੱਗਾ ਤਾਂ current ਲੱਗ ਕੇ ਜੀ ਇੱਦਾਂ ਹੋ ਗਿਆ ਜੀ।
ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਸਰ?
ਸਾਨੂੰ ਸਰ ਫੋਨ ਹੀ ਆਇਆ ਜੀ 7 ਕੁ ਵਜੇ ਦੇ ਕਰੀਬ।
6 ਵਜੇ ਦੇ ਕਰੀਬ, 6:15 ਵਜੇ ਦੇ ਪਤਾ ਲੱਗਾ।
ਹਾਂਜੀ।
ਦੇਵਰਾਜ ਜੀ।
ਦੇਵਰਾਜ ਜੀ, ਕੀ ਮਾਮਲਾ ਕੀ ਜਿਹੜਾ ਇੱਕ ਧਨੀ ਪਿੰਡ ਤੋਂ ਬੰਦੇ ਨੂੰ current ਲੱਗਾ ਵਾ?
ਸਰ ਜੀ, ਇਹ ਮੁੰਡਾ ਹਦੀਆਬਾਦ ਡਿਵੀਜ਼ਨ ਦੇ ਵਿੱਚ ਕੰਮ ਕਰਦਾ ਸੀ, ਸਬ ਡਿਵੀਜ਼ਨ ਦੇ ਵਿੱਚ। ਇਹਨਾਂ ਦੇ ਨਾ ਥੋੜ੍ਹੇ ਦਿਨਾਂ ਤੋਂ ਲਖਨਪਾਲ ਦੇ ਵਿੱਚ ਇੱਕ ਫੀਡਰ ਆ 24 ਘੰਟੇ, ਜਿੱਥੇ ਥੋੜ੍ਹੀ ਜਿਹੀ ਟਰਾਂਸਫਾਰਮਰ ਦੀ ਇੱਕ ਪ੍ਰੋਬਲਮ ਆਉਂਦੀ ਸੀ। ਉਹ ਬੰਦਿਆਂ ਨੂੰ ਅੱਜ ਪ੍ਰੋਬਲਮ ਹੱਲ ਕਰਨ ਲਈ ਨਵਾਂ ਟਰਾਂਸਫਾਰਮਰ ਰੱਖਣ ਗਏ ਸੀ। ਉੱਥੇ ਕੰਮ ਕਰਦੇ ਦੌਰਾਨ ਇਹਦਾ ਹਾਦਸਾ ਹੋ ਗਿਆ, ਜਿਹਨਾਂ ਨੂੰ ਜਦੋਂ ਇੱਥੋਂ ਜਿੱਥੇ ਹਾਦਸਾ ਹੋਇਆ ਲਖਨਪਾਲ, ਉੱਥੋਂ ਜਦੋਂ ਗਾਂਧੀ ਹਸਪੀਟਲ ਲੈ ਗਏ, ਉੱਥੇ ਉਹਨੂੰ ਮੌਤ ਕਰਾਰ ਦਿੱਤੀ ਗਈ ਵੀ ਇਹ ਬੰਦੇ ਦੀ ਡੈਥ ਹੋ ਚੁੱਕੀ।
ਕੀ ਨਾਂ ਜੀ ਇਹਨਾਂ ਦਾ?
ਇਹਨਾਂ ਦਾ ਨਾਮ ਜੀ ਲਖਵੀਰ ਚੁੰਬਰ ਜੀ।
ਕਿੱਥੇ ਦੇ ਰਹਿਣ ਵਾਲੇ ਆ?
ਪਿੰਡ ਚਾਹਲ ਕਲਾਂ ਜੀ।
ਅਤੇ ਕਿੰਨੇ ਭੈਣ ਭਾਈ ਆ, ਕੁਛ ਪਤਾ?
ਜੀ ਸਰ ਜੀ, ਇਹ ਦੋ ਭਰਾ ਹੈ ਜੀ, ਮਾਂ ਪਿਓ ਜੀ।
ਹਾਂਜੀ। ਅਤੇ ਫਾਦਰ ਹੈ ਇਹਨਾਂ ਦੇ?
ਫਾਦਰ ਸਾਹਿਬ ਹੈਗੇ ਜੀ।
ਹਾਂਜੀ,
ਹਾਂਜੀ।
ਫਾਦਰ ਹੈਗੇ ਜੀ ਇਹਦੇ?
ਨਹੀਂ, ਫਾਦਰ ਸਾਹਿਬ ਹੈ ਨਹੀਂ ਜੀ, ਫਾਦਰ ਸਾਹਿਬ ਹੈ ਨਹੀਂ ਜੀ।
ਸੋ ਕੀ ਮਾਮਲਾ, ਇੱਕ ਨੌਜਵਾਨ ਆਪਣੇ ਫਗਵਾੜਾ ਦੇ ਸਿਵਲ ਹਸਪਤਾਲ 'ਚ ਲਿਆਂਦਾ ਗਿਆ ਜੀ?
ਜੀ, ਸਾਡੇ ਕੋਲ ਨਾ ਅੱਜ 10 ਵਜੇ ਦੇ ਕਰੀਬ ਲਖਵੀਰ ਚੁੰਬਰ ਸਨ of Ram Lubhaya, ਜੋ ਕਿ ਰਹਿਣ ਵਾਲੇ ਹਨ ਚਾਹਲ ਕਲਾਂ, ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਬਰੋਡ ਡੈਡ ਬੋਡੀ ਲੈ ਕੇ ਆਏ ਆ ਕਰੀਬ 10 ਵਜੇ, ਜੋ ਕਿ ਦੱਸਿਆ ਜਾਂਦਾ ਹੈ ਕਿ ਇਹਨਾਂ ਨੂੰ ਇਲੈਕਟ੍ਰਿਕ ਸ਼ੌਕ ਦੇ ਨਾਲ ਡੈਥ ਹੋਈ ਹੈ ਇਹਨਾਂ ਦੀ। ਸਾਡੇ ਕੋਲ ਡੈੱਡ ਬੋਡੀ ਲੈ ਕੇ ਆਏ, ਅਸੀਂ ਉਹਨਾਂ ਨੂੰ ਮੋਰਚਰੀ ਵਿੱਚ ਸ਼ਿਫਟ ਕਰਵਾ ਦਿੱਤਾ ਤੇ ਅੱਗੇ ਪੁਲਿਸ ਦੀ ਕਾਰਵਾਈ ਆਪਾਂ ਇਨਫੋਰਮੇਸ਼ਨ ਭੇਜ ਦਿੱਤੀ ਹੈ।